ਹੁਣ ਤੁਸੀਂ ਇੱਕ ਗੱਲ ਦੀ ਉਦਾਹਰਨ ਦੇ ਤੌਰ ਤੇ ਲਓ, ਜਿਹੜੇ ਕਮਰੇ ਵਿੱਚ ਬੰਦਾ ਉੱਠ ਕੇ ਜਾਂਦਾ ਨਾ, ਕਮਰਾ ਖਾਲੀ ਹੋਵੇ, ਲਾਈਟ ਬੰਦ ਕਰ ਦਿੰਦਾ। ਜੇ ਉੱਥੇ ਟੀ ਵੀ ਲੱਗਾ, ਉਹ ਟੀ ਵੀ ਬੰਦ ਕਰ ਦਿੰਦਾ ਵੀ ਜੇ ਇੱਥੇ ਕੋਈ ਬੰਦਾ ਬੈਠੂਗਾ ਤਾਂ ਹੀ ਟੀ ਵੀ ਚਲਾਉਣਾ ਹੈ, ਨਹੀਂ ਕੀ ਲੋੜ ਹੈ। ਜੇ ਕੋਈ ਪੱਖਾ ਚੱਲਦਾ, ਉਹ ਬੰਦ ਕਰ ਦਿੰਦਾ ਵੀ ਹੁਣ ਤੇ ਕੋਈ ਇੱਥੇ ਬੈਠਾ ਨਹੀਂ, ਕਾਹਦੇ ਵਾਸਤੇ ਪੱਖਾ ਚਲਾਉਣਾ। ਤੁਸੀਂ ਮੋਬਾਇਲ ਕਿਤੇ ਰੱਖਿਆ, ਮੋਬਾਇਲ ਉਦੋਂ ਲਾਉਂਦੇ ਹੋ ਜਦੋਂ ਕੁਛ ਦੇਖਣਾ ਹੈ ਜਾਂ ਸੁਣਨਾ ਨਹੀਂ, ਤੁਸੀਂ ਬੰਦ ਕਰ ਦਿੰਦੇ ਹੋ। ਕਦੇ ਸੁੰਨੇ ਘਰ ਦੇ ਵਿੱਚ ਸਪੀਕਰ ਵੱਜਦਾ ਦੇਖਿਆ ਤੁਸੀਂ? ਨਹੀਂ। ਕਦੇ ਸੁੰਨੇ ਘਰ ਵਿੱਚ ਟੀ ਵੀ ਚੱਲਦਾ ਦੇਖਿਆ? ਨਹੀਂ ਦੇਖਿਆ ਹੋਣਾ। ਕੋਈ ਅਚਾਨਕ ਕਿਤੇ ਭੁੱਲ ਜਾਉ ਲੱਗਿਆ ਹੋਇਆ, ਲਾਈਟ ਚਲੀ ਗਈ ਤੇ ਦੁਬਾਰੇ ਆ ਗਈ, ਉਹ ਤਾਂ ਵੱਖਰੀ ਗੱਲ ਹੈ। ਕਦੇ ਸੁੰਨੇ ਕਮਰੇ ਵਿੱਚ ਤੁਸੀਂ ਲਾਈਟ ਜਗਦੀ ਨਹੀਂ ਦੇਖੀ ਹੋਣੀ। ਤੇ ਅੱਜ ਸਾਡੀ ਹਾਲਤ ਕੀ ਬਣੀ ਹੈ? ਗ੍ਰੰਥੀ ਸਿੰਘ ਪਾਠ ਕਰ ਰਿਹਾ, ਉੱਥੇ ਕੋਈ ਬੰਦਾ ਹੋਵੇ ਜਾਂ ਨਾ ਹੋਵੇ, ਗ੍ਰੰਥੀ ਸਿੰਘ ਨੂੰ ਕਿਹਾ ਹੁੰਦਾ ਹੈ, ਭਾਈ ਸਾਹਿਬ ਉੱਚੀ ਬੋਲ ਕੇ ਪਾਠ ਕਰੀ ਚੱਲੀਂ ਤੇ ਕਮਰੇ 'ਚ ਆ ਵੜਨਾ ਨਹੀਂ।